ਲਾਜਨਦਾਲੀ ਜੀ ਮੈਂ ਪਿੰਡ ਗਿੱਧਰ ਪਿੰਡੀ ਨੇ ਕੋਧਰ ਤੋਂ ਐਸੇ ਵਾਈਫ ਮੇਰੇ ਸਰਪੰਚ ਨੇ ਮੈਂ ਵੀ ਸਮਾਜ ਸੇਵਕਾਂ ਅੱਛਾ ਬਾਕੀਆ ਹੋਇਆ ਜੀ ਅਗਰ ਛਿਹਰੇ ਮੁੰਡਾ ਜਿਹੜੇ ਕਿਨੋਂ ਜਿਹੜੀ ਇਹ ਸਾਡੇ ਜੀ ਮੇਰੇ ਪਿੰਡ ਤੋਂ ਹਰਦੀਪ ਸਿੰਘ ਜੀ ਜੋ ਵਿਦੇਸ਼ ਗਿਆ ਸੀ ਦੁਬਈ ਵਿੱਚ 2 ਸਾਲ ਪਹਿਲਾਂ ਉਹਦਾ ਦਿਲ ਦਾ ਦੌਰਾ ਪੈਣ ਕਰਕੇ ਉੱਥੇ ਡੈਥ ਹੋ ਗਈ ਤੇ ਉਹ ਡੈਥ ਜਦ ਹੋਈ ਆ ਜੀ ਤੇ ਉਹਨਾਂ ਦੀ ਬੋਡੀ ਜਿਹੜੀ ਪੁੰਗਾਈ ਕਿੰਨਾ ਨੇ ਮੰਗਾਈ ਆਖਿਰ ਕਿਸ ਦਾ ਇੱਥੇ ਨਗਰ ਕੌਂਸੀ ਆ ਜੀ ਸਰਦਾਰ ਉਬਰਾਈ ਸਿੰਘ ਜੀ ਜੋ ਸਰਬਾਦਾ ਪਲਾ ਟ੍ਰਸਟ ਦੇ ਫਾਊਂਡਰ ਨੇ ਉਹਨਾਂ ਦੇ ਜਿਤਨਾ ਸਦਕੇ ਹੀ ਅੱਜ ਸਾਨੂੰ ਆਪਣੇ ਭਤੀਜੇ ਦਾ ਛੋਟੇ ਵੀਰ ਦਾ ਮੂੰਹ ਦੇਖਣ ਨੂੰ ਮਿਲਿਆ ਉਹਨਾਂ ਕਰਕੇ ਹੀ ਸਾਡੀ ਬੋਡੀ ਜਿਹੜੀ ਅੱਜ ਇੱਥੇ ਅਮਰਸਰ 에어ਪੋਰਟ ਤੇ ਅਸੀਂ ਰਿਸੀਵ ਕਰਨ ਆਏ ਆ ਸਾਡੇ ਕੋਈ ਨਹੀਂ ਹਿੰਮਤ ਨਹੀਂ ਸੀਗੀ ਕਿ ਅਸੀਂ ਉਹਦੀ ਬੋਡੀ ਨੂੰ ਮਗਾ ਸਕੀਏ ਤੇ ਸਾਡੇ ਕੋਲ ਛੋਟੇ ਵੀਰ ਜਿਹੜੇ ਉੱਥੇ ਹੈਗੇ ਉਹਨਾਂ ਕਰਕੇ ਤੇ ਮੇਰੇ ਬਲਦੀਪ ਭਾਜੀ ਤੇ ਮਨਬੀਰ ਭਾਜੀ ਤੇ ਉਬਰਾਇਤ ਸਾਹਿਬ ਜਿਹੜੇ ਫਾਊਂਡਰ ਨੇ ਉਹਨਾਂ ਦੇ ਜਿਤਨਾ ਸਦਕੇ ਹੀ ਸਾਨੂੰ ਅੱਜ ਬੋਡੀ ਇੱਥੇ ਅਮਰਸਰ ਰਸੀਵ ਹੋ ਰਹੀ ਹੈ ਜੀ। ਫਾਟਿਬਾਦੀ ਸਰਬੱਤ ਦਾ ਭਲਾ ਜੋ ਟੀਮ ਵਰਕ ਕਰ ਰਹੀ ਆ ਸਮਾਜ ਸੇਵਕ ਭਲਾਈ ਕੰਮਾਂ ਦੇ ਵਿੱਚ ਉਹਨਾਂ ਦੇ ਸੰਪਰਕ ਨਾਲ ਸਾਨੂੰ ਅੱਜ ਇਹ ਵੀ ਹੈ ਕਿ ਉਹਨਾਂ ਨੇ ਕਿਹਾ ਕਿ ਜੋ ਗਰੀਬ ਪਰਿਵਾਰ ਆ ਇਸ ਦਾ بیٹے ਜਾਂ ਦੋ ਤੇ ਉਹਨਾਂ ਦੀ ਵਾਈਫ ਉਹਨਾਂ ਨੂੰ ਸਾਰੀ ਉਮਰ ਵਾਸਤੇ ਜੋ ਪੈਨਸ਼ਨ ਉਹ ਉਹਨਾਂ ਨੇ ਉਹਨਾਂ ਨੂੰ ਸ਼ੁਰੂ ਕਰਨੀ ਹੈਗੀ ਅਸੀਂ ਉਹਨਾਂ ਦਾ ਲਈ ਬਹੁਤ-ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਤੇ ਅਸੀਂ ਉਹਨਾਂ ਦੇ ਰਣੀ ਆ ਜੀ। ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ ਹੈ। ਹਾਂਜੀ ਸਰ ਤੁਹਾਡਾ ਨਾਮ ਕੀ? ਮੇਰਾ ਨਾਮ ਸੁਖਜਿੰਦਰ ਸਿੰਘ ਹੀਰਿਆ ਜੀ। ਮੈਂ ਸਰਬੱਤ ਦਾ ਭਲਾ ਚੈਰੀਟੇਬਲ ਤੋਂ ਸਟੇਟ ਪ੍ਰੈਜ਼ੀਡੈਂਟ ਐ ਜੀ। ਅੱਛਾ ਸਰ ਆ ਜੀ ਕਿੰਨਾ ਦੀ ਡੈਥ ਹੋਈ ਹੈ ਤੇ ਕਿੰਨਾ ਵੱਲੋਂ ਅੱਜ ਮਦਦ ਕੀਤੀ ਗਈ ਹੈ ਜੀ? ਅੱਜ ਨਕੋਦਰ ਕਸਬੇ ਦੇ ਨਾਲ ਸੰਬੰਧਿਤ ਹਰਦੀਪ ਸਿੰਘ ਸੀਗਾ ਜਿਹੜਾ 2 ਸਾਲ ਪਹਿਲਾਂ ਦੁਬਈ ਗਿਆ ਸੀਗਾ। ਅੱਜ ਉਹਦੀ ਡੈੱਡ ਬੋਡੀ ਆ ਰਹੀ ਆ। ਪਤਾ ਲੱਗਾ ਸੀ ਆ ਵੀ 1 ਅਪ੍ਰੈਲ ਨੂੰ ਉਹਦੀ ਜਿਹੜੀ ਇਹਨਾਂ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਸੀਗੀ। ਉਹਨਾਂ ਦੇ ਪਿੰਡ ਦੇ ਜਿਹੜੇ ਸਰਪੰਚ ਸੀਗੇ ਉਹਨਾਂ ਨੇ ਬਰਾਏ ਸਾਹਿਬ ਦੇ ਨਾਲ ਸੰਪਰਕ ਕੀਤਾ ਕਿ ਸਾਡੇ ਪਿੰਡ ਦੇ ਤਾਂ ਨੌਜਵਾਨ ਦੀ ਡੈਥ ਹੋ ਚੁੱਕੀ ਆ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ ਫਿਰ ਉਹਦੀ ਜਿਹੜੀ ਸਬੰਧਤ ਕਾਰਵਾਈ ਸੀ ਸਾਡੇ ਜਿਹੜੇ ਇਥੋਂ ਦੇ ਜੀ ਸਕੱਤਰ ਨੇ ਰਾਜ ਸਾਹਿਬ ਦੇ ਸਰਦਾਰ ਬਲਦੀਪ ਸਿੰਘ ਉਹਨਾਂ ਨੇ ਫਿਰ ਉਹਦੇ ਜਿਹੜੇ ਵੀ ਪੇਪਰ ਕੰਪਲੀਟ ਕਰਨ ਵਾਲੇ ਸੀ ਪੇਪਰ ਕੰਪਲੀਟ ਕੀਤੇ ਤੇ ਉਹਦੀ ਅੱਜ ਡੈੱਡ ਬੋਡੀ ਇੱਥੇ ਆ ਰਹੀ ਹੈ ਜੀ ਹਾਂਜੀ ਪਰਿਵਾਰ ਦੀ ਕਿੱਸਾ ਸਹਾਇਤਾ ਕੀਤੀ ਜਾ ਰਹੀ ਹੈ ਪਰਿਵਾਰ ਦੀ ਪਤਾ ਲੱਗਾ ਸੀਗਾ ਕਿ ਇਸ ਨੌਜਵਾਨ ਨੂੰ ਉੱਥੇ ਕੋਈ ਵੀ ਕੰਮ ਨਹੀਂ ਸੀ ਮਿਲਿਆ 2 ਸਾਲ ਦੇ ਵਿੱਚ ਇਹਦਾ مالی ਹਾਲਤ ਬਹੁਤ ਕਮਜ਼ੋਰ ਹੋ ਚੁੱਕੀ ਸੀਗੀ ਉਸੇ ਕਰਕੇ ਹੀ ਇਹਦੀ ਮੌਤ ਦਾ ਕਾਰਨ ਵੀ ਉਹੀ ਬਣਿਆ ਜੋ ਮਤਲਬ ਵੀ ਉਹਨੂੰ ਕੰਮਕਾਜ ਕੋਈ ਨਹੀਂ ਸੀ ਮਿਲਿਆ ਫਿਰ ਪਿੰਡ ਦੇ ਸਰਪੰਚ ਆਏ ਸੀ ਮਿਸਟਰ ਲਾਲਚੰਦ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੀ ਬਾਲੀ ਹਾਲਤ ਬਹੁਤ ਕਮਜ਼ੋਰ ਆ ਇਹਦੇ ਦੋ ਬੱਚੇ ਨੇ ਛੋਟੇ ਛੋਟੇ ਇਹਦੇ ਬੱਚੇ ਨੇ ਜਿਹੜੇ ਇੱਕ 6ਵੀਂ ਕਲਾਸ ਤੇ ਇੱਕ 7ਵੀਂ ਕਲਾਸ ਦਾ ਵਿਦਿਆਰਥੀ ਆ ਉਹ ਫਿਰ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਡ੍ਰੈਸ ਵੱਲੋਂ 2000 ਰੁਪਏ ਮਹੀਨਾਵਾਰ ਜਿਹੜੀ ਉਹ ਪੈਨਸ਼ਨ ਲਾਈਕ ਲਗਾਈ ਜਾ ਰਹੀ ਹੈ ਜੀ। ਤੇਸ ਦੁਨੀਆ ਕੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇ ਦਿਨਿਕ ਸਵੇਰਾ ਟੀਵੀ YouTube Facebook Instagram X aur WhatsApp channel par